ਉਹਦੇ ਤੁਸੀਂ ਦਰਸ਼ਨ ਕਰ ਲਿਓ, ਉਹਦੇ ਵਿੱਚ ਮੇਰਾ ਰੂਪ ਹੋਊਗਾ। ਅੱਜ ਤੁਸੀਂ ਦੁਆਪਰ ਯੁੱਗ ਦੇ ਅਵਤਾਰ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੇ ਵੀ ਦਰਸ਼ਨ ਕਰ ਲਿਓ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ।
ਵਾਹ ਵੀ ਵਾਹ, ਨਹੀਂ ਉੜੀਸਾ। ਔਰ ਮੈਂ ਬੇਨਤੀ ਕਰਦਾ ਦਲਜੀਤ ਭਲਵਾਨ ਜੀ, ਦੋ ਦੋ ਕਦਮ ਚੱਲ ਕੇ ਆਇਓ ਖਾੜੇ ਪਾਸੇ ਵਿੱਚ, ਕਰਿਓ ਫਤਿਹ ਸਾਂਝੀ। ਲਓ ਮੈਦਾਨ ਦੇ ਵਿੱਚ ਸਿਰੇ ਦਾ ਮੱਲ ਯੁੱਧ ਇਸ ਸਮੇਂ ਨਾਲ ਨੌਜਵਾਨਾਂ ਦਰਮਿਆਨ ਚੱਲਦਾ ਹੋਇਆ। ਵਾਕਈ ਦੋਵੇਂ ਮੱਲ ਬਰਾਬਰ ਦੀ ਜੋੜਦੇ ਨੇ। ਕਹਿੰਦਾ ਬਰਾਬਰ ਦੀ ਜੋੜ ਵੱਜਦੀਆਂ ਪਕੜਾਂ, ਤੋਲਾ ਤੋਲਾ ਲੱਗਿਆ ਪਿਆ ਏ ਜੋੜਦਾ, ਮਿੰਟ ਮਿੰਟ ਲੰਘਦਾ ਪਹਾੜ ਵਰਗਾ, ਬਾਈ ਧੌਣ ਤੇ ਬਗਾਨਾ ਜਦੋਂ ਮਿੱਟੀ ਭੋਰਦਾ, ਕਿ ਸਾਹ ਨਾਲ ਰਲਦੀ ਨੀ ਸਾਹ ਮੱਲਾਂ ਦੇ, ਟੇਢੀ ਜਲੇਬੀ ਵਾਂਗੂ ਮੱਲੀ ਮਿੱਤਰੋ। ਆਓ ਸੋਨੀ ਡੂਮ ਸੇੜੀ ਗੱਲਾਂ ਲਿਖੇ ਸੱਚੀਆਂ, ਬਾਈ ਸੁਣਨ ਵਾਲੀ ਆ ਕੱਲੀ ਕੱਲੀ ਮਿੱਤਰੋ। ਆਓ ਸੋਨੀ ਡੂਮ ਸੇੜੀ ਗੱਲਾਂ ਲਿਖੇ ਸੱਚੀਆਂ, ਸੁਣਨ ਵਾਲੀ ਆ ਕੱਲੀ ਕੱਲੀ ਮਿੱਤਰੋ।
ਵਾਹ ਜੀ ਵਾਹ। ਕਹਿੰਦਾ ਕਰਦੇ ਨੇ ਯਾਦ ਲੋਕ ਸਿਹਤ ਦੇ ਪੁਜਾਰੀਆਂ ਨੂੰ, ਹਨੂਮਾਨ, ਭੀਮ ਸੈਨ, ਦਾਰਾ ਸਿੰਘ ਅਤੇ ਮਿਲਖਾ ਸਿੰਘ ਦੇ ਖਿਡਾਰੀਆਂ ਨੂੰ। ਕਰਦੇ ਨੇ ਯਾਦ ਲੋਕ ਸਿਹਤ ਦੇ ਪੁਜਾਰੀਆਂ ਨੂੰ। ਕਹਿੰਦੇ ਜਿਨ੍ਹਾਂ ਨੂੰ ਇਹ ਸਾਰ ਮੱਲਾਂ ਦੀ, ਉਹੀ ਚੇਤੇ ਕਰਦੇ। ਹਿੰਮਤ ਵਾਲੇ ਹਿੰਮਤ ਕਰਕੇ ਉੱਚੇ ਪਹਾੜੀ ਚੜ੍ਹਦੇ, ਗਿਰੀ ਬਦਾਮ ਖਾਂਵਦੇ, ਕਾਜੂ ਨਾਲੇ ਕਸਰਤ ਕਰਦੇ। ਮੰਦਾ ਜੇ ਕੋਈ ਮੱਲ ਲਫ਼ਜ਼ ਬੋਲ ਜੇ, ਨਹੀਂ ਕਿਸੇ ਨਾਲ ਲੜਦੇ। ਹੁੰਦੇ ਮੱਲਾਂ ਦੇ ਭਾਈ ਮਤੇ ਫਕੀਰਾਂ ਵਰਗੇ, ਹੁੰਦੇ ਮੱਲਾਂ ਦੇ ਆ ਮਤੇ ਫਕੀਰਾਂ ਵਰਗੇ।
ਵਾਹ ਵੀ ਵਾਹ, ਨਹੀਂ ਉੜੀਸਾ ਬੱਲੇ। ਇੱਕ ਪਾਸੇ ਭੁਪਿੰਦਰ ਪਹਿਲਵਾਨ ਮਾਛੀਵਾੜਾ, ਦੂਜੇ ਪਾਸੇ ਮਹਿੰਦਾ ਪਹਿਲਵਾਨ ਪਠਾਨਕੋਟੀਆ। ਉਹ ਬੱਲੇ, ਆਏ ਹਾਏ ਹਾਏ, ਨਹੀਂ ਉੜੀਸਾ ਭਾਈ ਤਾੜੀਆਂ ਤੂੜੀਆਂ ਲਾ ਦੋ, ਇਹ ਕੁਸ਼ਤੀ ਦਾ ਸਵਾਦ ਆ ਰਿਹਾ, ਏਕਤਾ ਦੇ ਵਿੱਚ ਬਲ ਹੁੰਦਾ।
ਵਾਹ।
ਐਨ ਜੇ ਗੱਲ ਕਰੀਏ, ਬੱਲੇ ਬੱਲੇ ਕਰਵਾਈ ਆ ਪ੍ਰਬੰਧਕ ਕਮੇਟੀ ਨੇ ਕਿ ਪਾਰਟੀ ਬਾਜੀ ਤੋਂ ਉੱਤੇ ਉੱਠ ਪੈਰ ਧਰਨਾ ਪੈਂਦਾ ਏ, ਹਰ ਇੱਕ ਆਏ ਇਨਸਾਨ ਦਾ ਮਾਣ ਸਨਮਾਨ ਕਰਨਾ ਪੈਂਦਾ ਏ, ਬੇਨੀਤੇ ਨਹੀਂ ਹੋਈਦਾ, ਨੀਤ ਰੱਜਣੀ ਚਾਹੀਦੀ। ਜੇ ਕੁਸ਼ਤੀਆਂ ਵਧੀਆ ਲੱਗੀਆਂ, ਪ੍ਰਬੰਧਕ ਕਮੇਟੀ ਦੇ ਨਾਂ ਤੇ ਖੁੱਲ ਕੇ ਤਾੜੀ ਵੱਜਣੀ ਚਾਹੀਦੀ।
ਵੱਜਣੀ ਚਾਹੀਦੀ।
ਵਾਹ ਵੀ ਵਾਹ, ਏਦਾਂ ਹੀ ਭਲਵਾਨ ਜੀ ਵਿੱਚ ਕਰ ਲਓ ਆਹੀ ਪੋਜੀਸ਼ਨ ਦੇ ਵਿੱਚ।
ਇਸੇ ਪੋਜੀਸ਼ਨ ਦੇ ਵਿੱਚ ਵਿੱਚ ਜੀ, ਇਸੇ ਪੋਜੀਸ਼ਨ ਦੇ ਵਿੱਚ ਵਿੱਚ ਖਾੜੇ ਪਾਸੇ ਵਿੱਚ ਬਈ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਕਿਉਂਕਿ ਗੁਰਬਾਣੀ ਦੇ ਅਨੁਸਾਰ ਬੜ ਭਾਗੀ ਹਰ ਸੰਗਤ ਪਾਵੈ, ਭਾਗਹੀਣ ਪਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਤ ਸੰਗ ਤੋਂ ਮਿਲਦੀ ਆ ਵੀਰੋ ਨਾਮ ਜਪਣ ਦੀ ਜੁਗਤੀ, ਜੁਗਤੀ ਦੇ ਪਾਇਆਂ ਤੋਂ ਮਿਲਦੀ ਪਰਮ ਪਦਾਰਥ ਮੁਕਤੀ।
ਮੁਕਤੀ ਪਦ ਕਰਮ ਬਿਨਾ ਲੱਖਾਂ ਨੇ ਫਲ ਜਗ ਤੇ ਆਣਾ, ਸਤ ਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ। ਪਰਮੇਸ਼ਰ ਨੇ ਕਿਰਪਾ ਕੀਤੀ ਹੈ, ਆਪਾਂ ਨੇ ਯੋਧਿਆਂ ਦੇ ਯੁੱਧ ਦਾ, ਪਹਿਲਵਾਨਾਂ ਦੇ ਮੱਲ ਯੁੱਧ ਦਾ ਆਨੰਦ ਮਾਣਿਆ। ਸਾਰੀ ਸੰਗਤ ਇਕੱਤਰਿਤ ਹੋਈ ਹੈ। ਸਾਰੀ ਸੰਗਤ ਤੇ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਜਿਨ੍ਹਾਂ ਨੇ ਅਖਾੜੇ ਦੀ ਰੌਣਕ ਵਧਾਈ ਹੈ, ਉਹਨਾਂ ਵੀਰਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਸਨਮਾਨ ਕੀਤੇ ਗਏ ਨੇ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ ਇਸ ਟਾਈਮ ਭੁਪਿੰਦਰ ਪਹਿਲਵਾਨ ਉੱਪਰ ਤੇ ਮਿੰਦਾ ਪਹਿਲਵਾਨ ਜੀ ਪਠਾਨਕੋਟ ਥੱਲੇ। ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਵਾਹ ਬਈ ਵਾਹ!
ਉਧਰ ਮੋਹਨ ਲਾਲਾ ਪੈਂਦਾ ਵੀਰ ਪਰਸੋਤਮ ਜੀ ਕੈਨੇਡਾ ਵਾਲੇ, ਉਹਨਾਂ ਵੱਲੋਂ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਬੋਲਦੇ ਹੋਇਆ। ਉਹ ਬੱਲੇ, ਆਏ ਹਾਏ ਹਾਏ, ਰਾਇਆ ਰੀਸਾ, ਵਾਕਿਆ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਇਸ ਸਮੇਂ ਭੁਪਿੰਦਰ ਪਹਿਲਵਾਨ ਮਾਛੀਵਾੜੇ ਦੀ ਧਰਤੀ।
ਓ ਵਾਹ ਬਈ, ਉਧਰ ਐਨ ਆਰ ਵੀਰ ਸੰਜੂ ਗੁਲਪੁਰ ਯੂਕੇ ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਟਰਾਲੇ ਇੱਕ ਪਾਸੇ ਲਾ ਕੇ ਇਹ ਕੁਸ਼ਤੀ ਦਾ ਆਨੰਦ ਮਾਣੇ ਨੇ। ਸੁੱਖ ਝੁੰਗੀਆਂ ਯੂਕੇ ਤੇ ਹਰ ਲੋਕੋ ਕੈਨੇਡਾ, ਮਨੀ ਕਾਜਮਪੁਰ, ਜਿਸ ਵੀਰ ਨੇ ਇੱਕ ਲੱਖ ਇੱਕ ਹਜ਼ਾਰ ਰੁਪਇਆ ਕੁਸ਼ਤੀ ਦੇ ਅੰਦਰ ਝੰਡੀ ਬੰਨੀ ਹੈ, ਉਹ ਵੀ ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਟਰਾਲੇ ਇੱਕ ਪਾਸੇ ਲਾ ਕੇ ਢਾਈ ਤਿੰਨ ਸੌ ਮਿੱਤਰਾਂ ਦੇ ਨਾਲ ਇਹ ਕੁਸ਼ਤੀ ਦੰਗਲ ਆਨੰਦ ਮਾਣੇ ਨੇ। ਐਨ ਆਰ ਵੀਰਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਵਾਹ ਵੀ, ਉਧਰ ਧੌਣ ਦੇ ਉੱਪਰ ਧਰਿਆ ਹੋਇਆ ਗੋਡਾ, ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਬਾਈ ਜ਼ੋਰ ਜਦੋਂ ਲੱਗ ਜਾਣ ਮਿੱਤੋਂ ਮਾਰਦੇ। ਹਾਏ ਹਾਏ ਹਾਏ, ਰਾਈਓ ਰੀਸਾ, ਹਾਲੇ ਕੁਛ ਨਹੀਂ ਹੋਇਆ ਬਾਈ, ਤਾੜੀਆਂ ਲਾ ਦੋ ਬਣਾ ਕੇ। ਓਏ ਕੁਸ਼ਤੀ ਦਾ ਸਵਾਦ ਆ ਰਿਹਾ। ਕਹਿੰਦਾ ਜਦ ਗੱਭਰੂ ਦੇ ਪੱਟ ਪਿੱਟਦੇ ਨੇ, ਹਰ ਥਾਂ ਤੇ ਚਰਚੇ ਸਿੱਟਦੇ ਨੇ, ਫਿਰ ਲੋਕ ਵੀ ਗੱਲਾਂ ਕਰਦੇ ਨੇ, ਕੁਸ਼ਤੀ 'ਚ ਮੀਂਹ ਨੋਟਾਂ ਦੇ ਵਰਦੇ ਨੇ। ਭਾਈ ਪੰਜੇ ਦੇ ਵਿੱਚ ਪੰਜ ਸੌ। ਓ ਬੱਲੇ ਬੱਲੇ, ਆਏ ਹਾਏ ਹਾਏ ਹਾਏ, ਰੀਸਾ,
ਇਹ ਆ ਭੁਪਿੰਦਰ, ਇਹ ਆ ਭੁਪਿੰਦਰ, ਇਹ ਆ ਭੁਪਿੰਦਰ।
ਬੱਲੇ, ਆਏ ਹਾਏ ਹਾਏ, ਆਇਓ ਰੀਸਾ, ਇਹ ਭੁਪਿੰਦਰਾ ਮਾਛੀਵਾੜੇ ਦੀ ਧਰਤੀ, ਨੌਜਵਾਨ ਨੇ ਜਿੱਤ
ਜਿੱਤ ਉਧਰ ਸੰਜੂ ਗੁਲਪੁਰ ਯੂਕੇ, ਸੁੱਖ ਝੁੰਗੀਆਂ ਯੂਕੇ, ਹਰ ਲੋਪੋ ਕੈਨੇਡਾ, ਮਨੀ ਕਾਜਮਪੁਰ, ਜਿਨ੍ਹਾਂ ਵੱਲੋਂ ਇੱਕ ਲੱਖ ਇੱਕ ਹਜ਼ਾਰ ਰੁਪਇਆ ਯੋਗਦਾਨ ਪਾਇਆ।
ਧੰਨਵਾਦ ਕਰਦੇ ਹਾਂ ਬੜੀ।
ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਸੌ ਸੌ ਰੁਪਏ ਵੱਡੇ ਮਾਨ ਸਨਮਾਨ ਕਰੇ ਨੇ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹ ਜੀ ਵਾਹ! ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਭਗਤ ਰਮੇਸ਼ ਦਾਸ ਜੀ।